ਫਗਵਾੜਾ ਦੇ ਪਿੰਡ ਚਾਚੋ ਕੀ ਵਿਖੇ ਘਰਦਿਆਂ ਦੀ ਗੈਰ ਮੌਜੂਦਗੀ ਵਿੱਚ ਚੋਰਾਂ ਨੇ ਕੀਤਾ ਹੱਥ ਸਾਫ਼ ਲੱਖਾਂ ਦੀ ਨਗਦੀ ਅਤੇ ਗਹਿਣਾ ਲੈ ਕੇ ਹੋਏ ਫਰਾਰ ਇਸ ਦੌਰਾਨ ਅਨੀਲ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਦੋਂ ਘਰ ਵਿੱਚ ਗੈਰ ਮੌਜੂਦ ਸੀ ਤਾਂ ਉਹਨਾਂ ਦੇ ਗੁਆਂਢੀਆਂ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਤੁਹਾਡੇ ਕੋਠੇ ਦਾ ਗੇਟ ਖੁੱਲਾ ਹੈ ਤੇ ਟੁੱਟਾ ਹੈ ਜਿਸ ਦੌਰਾਨ ਉਹ ਵਾਪਸ ਘਰ ਆਏ ਤਾਂ ਉਹਨਾਂ ਨੇ ਆ ਕੇ ਵੇਖਿਆ ਉਹਨਾਂ ਦਾ 1.5 ਲੱਖ ਨਗਦੀ ਅਤੇ 3 ਲੱਖ ਦਾ ਗਹਿਣਾ ਗਾਇਬ ਸੀ ਇਸ ਦਰਾਂ ਉਹਨੇ ਸਾਰੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਫਗਵਾੜਾ ਤੋਂ ਦੁਆਬਾ ਮੀਡੀਆ ਟੈੱਲੇ ਵਿਕਾਸ ਮਨੀ ਦੀ ਰਿਪੋਰਟ ਕੀ ਨਾਮ ਆਪਣਾ ਮੇਰਾ ਨਾਮ ਨੀਲ ਕੁਮਾਰ ਸਿੰਘ ਕਿੱਥੇ ਰਹਿਣ ਵਾਲੇ ਮੈਂ ਗੇਟਰ ਕਲਾਸ ਰਹਿਣਾ ਮੇਰੇ ਸੋਰਾ ਸਾਹਿਬ ਦੇ ਮਕਾਨ ਅੱਛਾ ਕੀ ਮਾਮਲਾ ਭਾਈ ਜਿਹੜਾ ਅੱਜ ਤੁਸੀਂ ਮਾਮਲਾ ਭਾਈ ਇਦਾਂ ਆ ਕਿ ਅਸੀਂ ਉੱਤੇ ਪੈ ਜੀ ਸਵੇਰੇ ਮੈਨੂੰ ਫੋਨ ਆਇਆ ਗਵਾਨੀਆਂ ਤਾਂ ਅੰਟੀ ਨੇ ਫੋਨ ਕੀਤਾ ਸੀ ਤੁਹਾਡਾ ਉੱਪਰ ਦਾ ਗੇਟ ਟੁੱਟਾ ਆ ਅੱਗੇ ਦੇਖੋ ਮਤਲਬ ਇਹਨੂੰ ਲਾਦਾ ਚੋਰੀ ਹੋਇਆ ਅਸੀਂ ਆ ਕੇ ਬਾਹਰ ਲੌਕ ਤੋੜਿਆ ਦਾ ਚਾਬੀ ਹੈ ਨਹੀਂ ਸਾਡੇ ਕੋਲ ਸੋਰਾ ਸਾਹਿਬ ਨੇ ਕਹਿੰਦਾ ਲੌਕ ਤੋੜ ਲੌਕ ਤੋੜ ਕੇ ਦੇਖਿਆ ਲਾੜਿਆ ਪਿਆ ਸਮਾਨ ਤੁਹਾਡੇ ਸਾਹਮਣੇ ਹੀ ਦਿਖਾਇਆ ਤੁਸੀਂ 골ਡ ਵੀ ਲੈ ਗਏ ਆ ਵਿਆਹ ਸੀ ਮੁੰਡੇ ਦਾ ਦਸੰਬਰ ਤੇ ਉਹਨਾਂ ਨੇ 골ਡ ਬਨਵਾਇਆ 3 ਲੱਖ ਰੁਪਏ ਦਾ ਜੀ ਇਹ ਕਿਹੜੇ ਮੁੰਡੇ ਦਾ ਵਿਆਹ ਸੀ ਤੁਹਾਡਾ ਕੀ ਰਿਸ਼ਤੇ ਦਾ ਮੇਰੇ ਸਾਲੇ ਦਾ ਅੱਛਾ ਜੀ ਤੁਹਾਡੇ ਸਾਡੇ ਮੁੰਡੇ ਦਾ ਇਹ ਕਦੋਂ ਦਾ ਵਿਆਹ ਸੀ ਦਸੰਬਰ ਦਾ ਸਰ ਠੀਕ ਹੈ ਜੀ ਤੇ ਆ ਜਿਹੜੇ ਹੁਣ ਤੁਹਾਡੇ ਕਿੰਨੇ ਕਿੰਨੇ ਕੀ ਕੀ ਚੋਰੀ ਹੋ ਗਿਆ ਤੁਹਾਡੇ ਸਾਹਮਣੇ ਉਹਨਾਂ ਨੇ ਵਿਆਹ ਦਾ ਜਦ ਸਮਾਨ ਲਿਆ ਸੀ 골ਡ ਲਿਆ ਸੀ ਬਨਵਾਇਆ ਸੀ ਇੱਥੇ ਜੇਪੀ ਜੁਵਲਰ ਤੋਂ 3 ਲੱਖ ਰੁਪਏ ਦਾ ਜੀ ਤੇ ਬਾਕੀ ਉਹ 3 ਲੱਖ ਰੁਪਏ ਦਾ 골ਡ ਉਹ ਬਨਵਾਇਆ ਸੀ ਉਹ ਲੈ ਗਏ ਜੀ ਨਾਲੇ ਕੈਸ਼ ਸੀਗਾ 1.5 ਲੱਖ ਰੁਪਈਆ ਕਿ ਕੋਈ ਪੁਲਿਸ ਨੂੰ ਮੋਕੇ ਤੇ ਕੰਪਲੇਟ ਕੀਤੀ ਵੀ ਗਏ ਤੁਸੀਂ ਜੇ ਦੇਖੋ ਹਾਂ ਪੁਲਿਸ ਨੂੰ ਕੰਪਲੇਨ ਕੀਤੀ ਸਰ 100 ਨੰਬਰ ਤੇ ਫੋਨ ਕੀਤਾ ਸੀ ਉਹ ਤਾਂ ਬਾਬੇ ਬੜਾ ਇੰਡਸਟਰੀ ਦੀ ਜਾ ਕੇ ਆਏ ਪੁਲਿਸ ਆਈ ਸੀ ਉਹ ਲੈ ਕੇ ਕੰਪਨੀ ਲੈ ਕੇ ਗਏ ਆ ਉਹ ਕਹਿੰਦੇ ਕੋਈ ਗੱਲ ਨਹੀਂ ਕੀ ਕੱਲ ਨੂੰ ਆਓ ਕਾਲਾ ਆੜੇ ਕੱਲ ਨੂੰ ਉਹਨੂੰ ਨਾਲ ਲੈ ਕੇ ਆਓ ਇਹ ਮਕਾਨ ਹੈ ਕਿਦਾ ਹੁੰਦਾ ਮਕਾਨ ਕਿਦਾ ਵਾ ਮਕਾਨ ਬਲਰਾਮ ਸਿੰਘ ਦਾ ਮੈਂ 16 16 ਦਾ ਸਾਹ ਤੇ ਤੁਸੀਂ ਰਹਿੰਦੇ ਇੱਥੇ ਹਾਂ ਅਸੀਂ ਨਹੀਂ ਉਹ ਵੀ ਰਹਿੰਦੇ ਆ ਮੈਂ ਨਹੀਂ ਉਹ ਐਕਚੁਅਲੀ ਪਿੰਡ ਗਿਆ ਉਹ ਸਰਵੇ ਚੱਲਦਾ ਪਿਆ ਨਾ ਬਿਆ ਟੋਟਲ ਕਿੰਨਾ ਕ ਨੁਕਸਾਨ ਆਪਣਾ ਹੋ ਗਿਆ ਲੱਗਦਾ ਲਗਭਗ ਸਰ

ਉਹ ਤਾਂ ਢਿੰਗਿਆ ਹੋਇਆ ਪਿਆ ਤੇ ਅਸੀਂ ਆਏ ਸਵੇਰੇ ਤੇ ਅਸੀਂ ਦੇਖਿਆ ਤਲਤਲਾ ਤੋੜ ਕੇ ਤਾਂ ਥੋੜੀ ਹੋਈ ਪਿਆ ਜਿੱਦਾਂ 3 ਲੱਖ ਦਾ ਜੁਵਲੀ ਸੀਗਾ ਮੇਰਾ ਭਰਾ ਦਾ ਵਿਆਹ ਸੀਗਾ ਦਸੰਬਰ ਚ ਰੱਖਿਆ ਜਿਗਾ ਤੇ 1.5 ਲੱਖ ਐਸੀ ਪਿਆ ਸੀ ਉਹਦਾ ਫੋਨ ਵੀ ਸੀ ਨਵਾਂ ਹਜੇ ਕਿਸ ਨਾਲ ਜੇ ਭੱਡੇ ਆ ਸੀ ਫੋਨ ਦੇ ਕਿਸ ਤਰ੍ਹਾਂ ਉਹ ਵੀ ਹੋ ਗਏ ਸੀਗਾ ਭਾਂਡੇ ਸੀਗਾ ਪਿਕਲ ਦੇ ਵਗ ਵਰਕੇ ਸੀਗੇ ਬੈਟਰੀ ਸੀ ਉਹ ਵੀ ਲੈ ਗਏ ਤੇ ਜਿਹੜਾ ਇਹ ਕੰਪਿਊਟਰ ਵਗੈਰਾ ਸੀਗਾ ਉਹ ਕੰਪਿਊਟਰ ਵੀ ਮੇਰਾ ਪੜਾਇਆ ਹੁਣ ਨਵਾਂ ਲਿਆ ਸੀ ਇੱਥੇ ਰੱਖਿਆ ਸੀ ਕੰਮ ਘਰ ਬੈਠ ਕੇ ਕੰਮ ਕਰਨਾ ਕੰਪਿਊਟਰ ਵੀ ਲੈ ਲਿਆ ਲੈਪਟਾਪ ਲੈ ਗਿਆ ਜਿਹਦਾ ਉਹਦੇ ਬੈਟਰੀ ਪੁੱਟੇ ਉਹ ਛੱਡ ਗਿਆ ਬੈਟਰੀ ਲੈਪਟਾਪ ਜਿਹ ਸੀਗਾ ਉਹ ਲੈ ਗਏ ਕਿ ਲੱਗ ਰਿਹਾ ਤੁਹਾਨੂੰ ਕਿੰਨੇ ਕੁ ਵੇਲੇ ਘਟਣਾ ਹੈ ਰਾਤ ਦੀ ਹੈ ਕਿ ਦਿਨ ਦੀ ਹੈ ਰਾਤ ਦੀ ਹੈ ਭਾਜੀ ਕਿਉਂਕਿ ਦਾਦੀ ਪਈ ਹੈ ਸਾਰੇ ਸੁੱਤੇ ਵਾਂਡੀ ਹੋਏ ਅੱਛਾ ਜੀ ਰਾਤ ਦੇ ਕੰਮ ਹੈ ਦਿਨ ਤੱਕ ਹੁੰਦਾ ਨਹੀਂ ਹੈ ਕੀ ਲੱਗ ਰਿਹਾ ਕਿੱਧਰ ਦੀ ਆਇਆ ਗਲੀ ਵਾਲ ਦੀ ਚੋਰ ਜਾਂ ਕੋਠੇ ਵਾਲ ਦੀ ਕੀ ਲੱਗ ਰਿਹਾ ਤੁਹਾਨੂੰ ਕੋਠੇ ਵਾਲ ਦੇ ਆਇਆ ਭਾਜੀ ਗਲੀ ਵਾਲ ਤੇ ਦਾਨ ਚਾਹਤਾ ਕਿ ਨਾਲੇ ਥੋੜਾ ਸਾਡੇ ਕੋਲ ਕੋਠੇ ਵਾਲ ਦੀ ਗਿਆ ਇੱਧਰ ਕੰਮ ਸਾਡੇ ਨਾਲ ਲੱਗਦੀ ਹੈ ਉਹ ਕੀ ਹੋ ਗਿਆ ਕੋਈ ਕੈਮਰੇ ਵਗੈਰਾ ਗਲੀ 'ਚ ਕੋਈ ਕੈਮਰੇ ਭਾਜੀ ਗਲੀ 'ਚ ਹੈ ਨਹੀਂ ਕਿਤੇ ਵੀ ਪੁਲਿਸ ਆ ਗਈ ਸੀ ਹੁਣ ਮੌਕੇ ਤੇ ਹਾਂ ਜੀ ਪੁਲਿਸ ਆਈ ਸੀ ਸੀ ਤਾਂ ਆਪਣੇ ਥੋੜੇ ਸਾਡੇ ਸੂਦੇ ਲਿਖ ਲਏ ਦੀ ਤੁਹਾਡੇ ਮੁਤਾਬਕ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲੱਗਦਾ ਭਾਜੀ 5-6 ਲੱਖ ਤਾਂ ਹੋ ਹੀ ਗਿਆ ਤੁਹਾਨੂੰ ਮਤਈ ਆਉਂਦੀ ਠੀਕ ਕੀ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਇਨਸਾਫ ਦੀ ਅੱਜ ਅਸੀਂ ਇਹੀ ਮੰਗ ਕਰਦੇ ਆਂ ਅੰਮਲੀਆਂ ਦੇ ਕੰਮ ਇਹ ਉਹਨਾਂ ਦਾ ਹੀ ਕੰਮ ਹੋਣਾ ਹੈ ਤੁਸੀਂ ਬਸ ਇਹ ਕਰੋ ਨਾ ਬਲ ਫੜੋ ਦੇਖੋ ਕਿਨੇ ਕਿਤਾਬਾਂ ਦੇ ਤੇ ਹੁਣ ਆਉਣ ਵਾਲੇ ਦਿਨਾਂ ਜਿੱਦਾਂ ਤੁਸੀਂ ਦੱਸਿਆ ਤੁਹਾਡੇ ਬ੍ਰਦਰ ਦਾ ਵਿਆਹ ਹੈ ਤੁਹਾਡੇ ਉੱਤੇ ਇੱਕਦਮ ਹੀ ਇੰਨੀ ਵੱਡੀ ਸਮੱਸਿਆ ਆ ਗਈ ਹੈ ਭਾਜੀ ਅਸੀਂ ਉਹਨਾਂ ਨੇ ਮਤ ਮਿਹਨਤ ਨਾਲ ਪੈਸੇ ਜੋੜੇ ਸੀ ਗਹਿਣੇ ਬਣਾਏ ਸੀ ਸਾਰਾ ਹੀ ਨੋਟ ਫੜ ਕੇ ਕਰ ਲਿਆ ਅੰਮਲੀਆਂ ਨੇ ਤਾਂ ਹੋਰ ਵੀ ਕਰਦੀ